ਥੱਪੜ ਕਾਹਤੋਂ ਮਾਰਿਆ ਦੇ ਓਏ?
ਬੜੇ ਦਿਨਾਂ ਤੋਂ ਹੱਥ 'ਚ ਖੁਜਲੀ ਹੋ ਰਹੀ ਸੀ, ਹੱਥ ਖੋਲਣ ਨੂੰ ਦਿਲ ਕਰ ਰਿਹਾ ਸੀ, ਖੋਲਤਾ।
ਬਾਈ।
ਉਹ ਦੇਖਦੇ ਕੀ ਹੋ? ਚਾੜੋ ਥਾਪੜਾ ਇਹਨਾਂ ਦਾ।
ਓਏ
ਓਏ ਓਏ ਉੱਠ ਹੁਣ, ਮੁੱਕ ਗਈ ਬਦਮਾਸ਼ੀ। ਬਾਈ।
ਤਾਕਤ ਹਜਮ ਕਰਨ ਲਈ ਵੀ ਤਾਕਤ ਚਾਹੀਦੀ ਆ। ਅਹੁਦੇ ਤੇ ਰੁਤਬੇ ਭਲਾਈ ਲਈ ਮਿਲਦੇ ਆ, ਅੱਤ ਚੱਕਣ ਲਈ ਨਹੀਂ।
ਬਾਈ, ਇੱਕ ਮਾਰ ਲਾ ਮੈਂ ਕਹਿੰਦਾ ਸਾਲੇ ਦੇ। ਬਾਈ, ਬਾਹਲਾ ਤੰਗ ਕੀਤਾ ਮੈਨੇ ਬਾਈ, ਮੈਂ ਕਹਿੰਦਾ ਇੱਕ ਮਾਰਨ ਦੇ ਬਾਈ ਇਹਦੇ। ਤੂੰ ਬਾਈ ਨੂੰ ਕਾਹਤੋਂ ਬੁਲਾਇਆ ਓਏ?
ਵਧੀਆ ਹੋਇਆ ਪੁੱਤ ਬੁਲਾ ਲਿਆ, ਨਹੀਂ ਉਦਣ ਜੱਤੜ ਜੇ ਨੇ ਹੱਥ ਹੀ ਖੋਲਿਆ ਸੀ। ਅੱਜ ਇੰਜਣ ਖੋਲਣਾ ਸੀ ਪੁੱਤ ਸਾਰਿਆਂ ਦਾ।
ਨਾ ਤੈਨੂੰ ਪਤਾ ਨਹੀਂ ਓਏ ਕਿ ਤੈਨੂੰ ਪ੍ਰਧਾਨਗੀ ਬਾਈ ਕਰਕੇ ਮਿਲੀ ਆ?
ਬਾਈ ਜੀ ਪਤਾ ਹੈ, ਮੈਂ ਤਾਂ ਸੁਰਜੀਤ ਬਾਈ ਦੀ ਬਹੁਤ ਇੱਜ਼ਤ ਕਰਦਾ।
ਇੱਜ਼ਤ ਕਰਦਾ ਹੈ। ਚੁੱਪ। ਉਹ ਜਦ ਤੁਹਾਨੂੰ ਪਤਾ ਵੀ ਸਮਝਦਾਰ ਬੰਦਾ ਕਾਲਜ 'ਚ ਬੈਠਾ ਮੈਂ, ਹੈ 35 ਕਿੰਨੇ?
35।
ਦੁਬਾਰੇ ਬੋਲੋ।
35।
35 ਫੈਸਲੇ ਕਰਾ ਚੁੱਕਿਆ ਹੁਣ ਤੱਕ ਮੈਂ, 36ਵਾਂ ਇਹ ਆ।
ਜੈਲੇ, ਥੋੜਾ ਜਿਹਾ ਕੰਮ ਘਟਾ ਲਾ।
ਬਾਈ ਜੀ, ਸਾਨੂੰ ਨਹੀਂ ਸੀ ਪਤਾ ਜੀ ਤੁਹਾਡਾ ਭਰਾ ਹੈ ਜੀ ਇਹ।
ਸਾਰੇ ਹੀ ਭਰਾ ਹੋ ਤੁਸੀਂ। ਆ ਜਾ ਛੋਟੇ ਵੀਰ ਇੱਧਰ। ਤਾਂ ਹੀ ਬੜਾ ਭਰਾ ਹੋਣ ਦੇ ਨਾਤੇ ਸਮਝਾਉਣਾ ਬਈ ਮਾਂ ਪਿਓ ਨਿਆਣਿਆਂ ਨੂੰ ਬਹੁਤ ਆਸ ਉਮੀਦਾਂ ਨਾਲ ਪੜ੍ਹਨ ਭੇਜਦੇ ਆ, ਆਪਣੀਆਂ ਮੁੱਢਲੀਆਂ ਲੋੜਾਂ ਨੂੰ ਪਾਸੇ ਰੱਖ ਕੇ ਤੁਹਾਡੀਆਂ ਬੇਲੋੜੀਆਂ ਮੰਗਾਂ ਪੂਰੀਆਂ ਕਰਦੇ ਆ। ਇਹ ਹੁਣ ਤੁਸੀਂ ਸੋਚ ਲਓ, ਕੀ ਉਹਨਾਂ ਨਾਲ ਇਨਸਾਫ ਕਰਦੇ ਹੋ? ਉਰੇ ਆ ਓਏ।
ਉਹ ਆ ਜਾ ਹੁਣ।
ਰਲ ਮਿਲ ਕੇ ਰਹਿਣਾ, ਲੜਨਾ ਨਹੀਂ, ਠੀਕ ਆ? ਚੱਲ ਜੱਫੀ ਪਾ।
ਉਹ ਚੱਲ।
ਪਾ। ਸ਼ਾਬਾਸ਼ ਸ਼ਾਬਾਸ਼। ਉਹ ਆਜਾ ਚੱਲੀਏ।
ਉਹ ਬਹਿ ਜਾ ਕੇ ਹੋਰ ਖਾਣੀਆਂ ਜਾ। ਸਰਜੀਤ ਭਾਈ ਆਪਣੇ ਬੰਦੇ ਆ, ਜੇ ਕੰਮ ਕੁਮ ਹੋਇਆ ਦੱਸ ਦਿਓ। ਉਹ ਸੁਣਿਆ
ਨਾ ਉਹਦੇ ਤਾਂ ਮਾਰੇ ਹੀ ਮਾਰੇ, ਮੇਰੇ ਕਾਹਤੋਂ ਮਾਰਿਆ
ਉਹਦੇ ਤਾਂ ਮਾਰਿਆ, ਉਹ ਨਜਾਇਜ਼ ਕਰ ਰਿਹਾ ਸੀ। ਤੇਰੇ ਤਾਂ ਮਾਰਿਆ ਵੀ ਤੂੰ ਕੱਲ ਨੂੰ ਨਜਾਇਜ਼ ਨਾ ਕਰੇ।
ਬਾਈ? ਜਮਾ ਹੀ ਸਹੀ ਗੱਲ ਆ ਬਾਈ। ਬਾਈ ਜੇ ਤੂੰ 5 ਮਿੰਟ ਹੋਰ ਨਾ ਆਂਦਾ, ਭੜਕਾਤੇ ਸੀ ਮੇਰੇ ਸਾਲੇ ਦੇ ਬਾਈ। ਮੈਂ ਮੇਨ ਜਿਹਦੇ ਮਾਰਿਆ ਪਹਿਲੇ ਬਾਈ, ਭੜਕਾਤਾ 2 ਮਿੰਟ ਚ, ਉਹ ਤਾਂ ਨਾਲ ਦੇ ਭੱਜ ਗਏ ਬਾਈ ਮੇਰੇ, ਤੇ ਮੈਂ ਨਹੀਂ ਡਰਿਆ, ਮੈਂ ਪਰਵਾਹ ਨਹੀਂ ਕੀਤੀ ਬਾਈ।
ਹਾਂ ਹਾਂ, ਚੜਾਈ ਤਾਂ ਪੂਰੀ ਆ ਤੇਰੀ। ਤੇ ਫੇਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਕਚਹਿਰੀ 'ਚ ਜੈਕਾਰੇ ਲਾਉਂਦੇ ਰਹੇ।
ਮਾਮਾ ਜੀ, ਮੁਸਲਮਾਨ ਸਿੱਖਾਂ ਨੂੰ ਕਿਉਂ ਮਾਰਦੇ ਸੀ?
ਉਹ ਤਾਂ ਮੁਸਲਮਾਨ ਨਹੀਂ ਸੀ ਸਿੱਖਾਂ ਨੂੰ ਮਾਰ ਰਹੇ, ਇੱਕ ਜ਼ਾਲਮ ਤੇ ਹੰਕਾਰਿਆ ਹੋਇਆ ਸ਼ਾਸਕ ਮਾਰ ਰਿਹਾ ਸੀ। ਤੇ ਧਰਮੀ ਬੰਦਾ ਹਿੰਦੂ, ਮੁਸਲਿਮ, ਸਿੱਖ ਕਿਸੇ ਵੀ ਧਰਮ ਦਾ ਹੋਵੇ, ਉਹ ਕਦੇ ਕਿਸੇ ਨਾਲ ਨਫ਼ਰਤ ਨਹੀਂ ਕਰਦਾ। ਤੇ ਰਹੀ ਗੱਲ ਮੁਸਲਮਾਨਾਂ ਦੀ, ਤਾਂ ਪੰਜਵੇਂ ਪਾਤਸ਼ਾਹ ਨੇ ਹਰਮੰਦਰ ਸਾਹਿਬ ਦੀ ਨੀਂਹ ਵੀ ਸਾਈਂ ਮੀਆਂ ਮੀਰ ਜੀ ਤੋਂ ਰਖਾਈ ਸੀ।
ਅੱਛਾ।
ਤੇ ਪੁੱਤ ਤੁਸੀਂ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਨਾ
ਹਾਂਜੀ।
ਤੇ ਸਾਰਿਆਂ ਨੂੰ ਪਿਆਰ ਕਰਨਾ ਤੇ ਆਪਣੀ ਪੜ੍ਹਾਈ ਵੱਲ ਵੀ ਧਿਆਨ ਰੱਖਿਓ,
ਗੁੱਲੂ ਪੁੱਤ, ਹੁਣ ਤੇਰੀ ਡਿਗਰੀ ਵੀ ਪੂਰੀ ਹੋ ਰਹੀ ਹੈ, ਚੰਗੀ ਜੀ ਨੌਕਰੀ ਦੇਖ ਕੇ ਅਪਲਾਈ ਕਰ ਤੇ ਆਪਣੇ ਬਾਪੂ ਜੀ ਵਾਂਗ ਚੰਗੇ ਅਹੁਦੇ ਤੇ ਲੱਗ।
ਜੀ ਲਾ ਕੇ ਪੜ੍ਹਨਾ।
ਖਾ।
ਲੈ ਵੀ ਗੁੜੀਆ ਤਾਂ ਸੌਂ ਗਈ ਆਪਣੀ।
ਬੀਜੀ, ਤੁਹਾਨੂੰ ਪਹਿਲਾਂ ਵੀ ਕਿੰਨੀ ਵਾਰ ਕਿਹਾ, ਇਹ ਨੌਕਰੀ ਜੀ ਮੇਰੇ ਤੋਂ ਹੋਣੀ ਨਹੀਂ।
ਹੂੰ, ਨੌਕਰੀ ਕਿੱਦਾਂ ਨਹੀਂ ਹੋਣੀ?
ਇਹਨੂੰ ਨਵਾਬਜ਼ਾਦੇ ਨੂੰ ਕੀ ਲੋੜ ਹੈ ਨੌਕਰੀ ਦੀ? ਘਰ ਵਿਹਲੇ ਬੈਠੇ ਨੂੰ ਪੱਕੀਆਂ ਪਕਾਈਆਂ ਮਿਲਦੀਆਂ ਨੇ।
ਸਰਦਾਰ ਸਾਹਿਬ, ਕੀ ਕਰਦੇ ਹੋ? ਰੋਟੀ ਤਾਂ ਖਾਣ ਦਿਓ ਕਾਕੇ ਨੂੰ। ਤੂੰ ਖਾ, ਰੋਟੀ ਖਾ।
ਸਰਦਾਰਨੀ, ਤੂੰ ਨਹੀਂ ਵਿੱਚ ਬੋਲਣਾ ਅੱਜ, ਮੈਨੂੰ ਇਹਦੇ ਨਾਲ ਗੱਲ ਕਰ ਹੀ ਲੈਣ ਦੇ। ਓ ਕਾਕਾ ਜੀ, ਆਪਣੇ ਨਾਂ ਦੇ ਅੱਗੇ ਕੋਈ ਵੀ ਡੈਜ਼ਿਗਨੇਸ਼ਨ ਲਗਵਾਉਣਾ ਹਰ ਐਰੇ ਗੈਰੇ ਨੱਥੂ ਖੈਰੇ ਦਾ ਕੰਮ ਨਹੀਂ।
ਮੈਂ ਪਹਿਲਾਂ ਵੀ ਕਿਹਾ ਸੀ, ਨਾ ਤਾਂ ਮੈਂ ਨੌਕਰੀ ਕਰਨੀ ਹੈ, ਨਾ ਮੇਰੇ ਤੋਂ ਚਾਕਰੀ ਜਿਹੀ ਹੋਣੀ ਹੈ।
ਚਾਕਰੀ ਤੋਂ ਮਤਲਬ ਕੀ ਹੈ ਤੇਰਾ? ਮੈਂ ਸਾਰੀ ਉਮਰ ਚਾਕਰੀ ਕਰਦਾ ਰਿਹਾ। ਦੇਖਦਾ ਕਿਵੇਂ ਆ? ਅੱਖਾਂ ਥੱਲੇ ਕਰ, ਅੱਖਾਂ ਥੱਲੇ ਕਰ।
ਸਰਦਾਰ ਜੀ, ਬਸ ਕਰੋ, ਬੱਚਾ ਹੈ ਹਲੇ।
ਚੱਲ ਗੁੱਲੂ ਉੱਪਰ, ਚੱਲ ਉੱਪਰ।
ਸਰਜੀਤ, ਇਹਨੂੰ ਦਫਾ ਕਰ ਦੇ ਇੱਥੋਂ।
ਨਿਆਣਾ ਜੀ ਅਜੇ, ਮੈਂ ਸਮਝਾਉਣਾ ਇਹਨੂੰ, ਤੁਸੀਂ ਚੱਲ ਕੇ ਆਰਾਮ ਕਰੋ ਜੀ।
ਦੇਖ ਲੈ ਸਮਝਾ ਕੇ ਜੇ ਸਮਝਦੇ ਤੇ ਇੱਥੋਂ।
ਆਜੋ।
ਗੁੱਲੂ, ਬੰਦਾ ਨਾ ਜ਼ਿੰਦਗੀ 'ਚ ਹਰੇਕ ਗੱਲ ਲੇਟ ਸਮਝਦਾ। ਸਕੂਲ ਵਾਲੇ ਮਾਸਟਰਾਂ ਦੀਆਂ ਗੱਲਾਂ ਸਕੂਲ ਲੰਘੇ ਤੇ, ਕਾਲਜ ਵਾਲੇ ਪ੍ਰੋਫੈਸਰਾਂ ਦੀਆਂ ਗੱਲਾਂ ਕਾਲਜ ਲੰਘੇ ਤੇ, ਪਰ ਮਾਪਿਆਂ ਦੀਆਂ ਗੱਲਾਂ ਕਈ ਵਾਰ ਉਮਰ ਲੰਘੇ ਤੇ ਹੀ ਸਮਝ ਆਉਂਦੀਆਂ ਨੇ। ਮੈਂ ਨਹੀਂ ਚਾਹੁੰਦਾ ਵੀ ਆਪਾਂ ਉਮਰ ਲੰਘੇ ਤੇ ਸਮਝੀਏ।
ਗਾਂਹ ਤੋਂ ਖਿਆਲ ਰੱਖੂੰਗਾ ਬਾਈ।
ਸ਼ਾਬਾਸ਼। ਰੋਟੀ ਤਾਂ ਖਾ ਲੈਣੀ ਸੀ, ਕਰਨਲ ਤਾਂ ਤੈਨੂੰ ਪਤਾ ਹੀ ਆ ਵੀ ਗਰਮ ਹੋ ਜਾਂਦਾ।
ਬਾਈ ਬਾਹਲਾ ਪੈਂਦਾ ਕਰਨਲ ਤਾਂ ਮੈਨੂੰ ਯਾਰ।
ਗੁੱਲੂ, ਇੱਧਰ ਆ।
ਚਲੋ ਬਈ।
ਆ ਲੈ, ਦੁੱਧ ਪੀ ਲੈ।
ਫੌਜੀ ਸੌਂ ਗਿਆ?
ਆਹੋ, ਫੜ।
ਬਾਹਲੀ ਭੁੱਖ ਲੱਗੀ ਸੀ ਬੀਜੀ ਮੈਨੂੰ। ਬੀਜੀ, ਇੰਨਾ ਗਰਮ ਦੁੱਧ ਨਾ ਲਿਆ ਕਰੋ, ਪੀਤਾ ਨਹੀਂ ਜਾਂਦਾ ਮੇਰੇ ਤੋਂ ਯਾਰ। ਇੰਨੀ ਭੁੱਖ ਲੱਗੀ ਉਤੋਂ ਗਰਮ ਦੁੱਧ ਲੈ ਆਂਦਾ ਤੁਸੀਂ। ਬੀਜੀ, ਚੂਰੀ ਕਿਉਂ ਨਹੀਂ ਲੈ ਕੇ ਆਏ ਤੁਸੀਂ? ਦੁੱਧ ਨਾਲ ਚੂਰੀ ਤਾਂ ਲੈ ਆਂਦੇ।
ਗੁੱਲੂ, ਮੇਰਾ ਬੜਾ ਦਿਲ ਦੁਖਦਾ ਜਦੋਂ ਤੂੰ ਬਾਪੂ ਜੀ ਦੇ ਅੱਗੇ ਬੋਲਦਾ ਤੇ ਉਹ ਤੈਨੂੰ ਗੁੱਸਾ ਆਉਂਦਾ ਹੈ।
ਬੀਜੀ, ਇੰਨਾ ਗਰਮ ਦੁੱਧ ਤਾਂ ਮੇਰੇ ਤੋਂ ਪੀਤਾ ਨਹੀਂ ਜਾਂਦਾ ਬੀਜੀ।
ਸੁਰਜੀਤ ਤੋਂ ਸਿੱਖ ਕੁਛ। ਅੱਜ ਤਾਈਂ ਨਹੀਂ ਬੋਲਿਆ ਆਪਣੇ ਬਾਪੂ ਜੀ ਦੇ ਅੱਗੇ ਕਦੇ।
ਹੂੰ।
ਇਹ ਘਰ ਦੇ ਕੰਮ ਕੱਲਾ ਕਰਦਾ ਵਿਚਾਰਾ, ਚੂਰੀ ਮੇਰੀ ਗੱਲ ਨਹੀਂ ਸੁਣਦਾ ਜਦ ਤੈਨੂੰ ਕਹਿੰਨੀ ਹੈ।
ਬੀਜੀ, ਸ਼ੱਕਰ ਜਮਾ ਹੀ ਨਹੀਂ ਹੈਗੀ ਵਿੱਚ। ਬਾਈ ਨੂੰ ਨਹੀਂ ਸ਼ੱਕਰ ਪਾਉਂਦੇ ਤੁਸੀਂ ਮੈਨੂੰ।
ਵਿਚਾਰੇ ਸਿਰਫ ਸੁਭਾਅ ਦੇ ਸਖਤ ਹੈ, ਉਦਾਂ ਤਾਂ ਇੰਨਾ ਫਿਕਰ ਕਰਦੇ ਆ ਤੇਰਾ।
ਹੈ।
ਤੂੰ ਭੋਰਾ ਸਮਝਾ ਇਹਨੂੰ ਕਦੇ।
ਬੀਜੀ, ਇਹ ਵਿਚਾਰਾ ਦਿਮਾਗ ਤੋਂ ਹੀ ਪੈਦਲ ਆ।
ਪੈਦਲ ਨਹੀਂ, ਘੈਂਟ ਆ ਮੈਂ। ਨਾਲੇ ਕਾਲਜ 'ਚ ਮੇਰਾ ਪਰਸਨਲ ਨਾਮ ਚੱਲਦਾ ਹੈ ਗੁੱਲੂ। ਤੇਰੇ ਵਾਂਗੂ ਬਾਪੂ ਦੇ ਨਾਮ ਤੋਂ ਨਹੀਂ ਬੁਲਾਉਂਦੇ ਕਰਨਲ ਕਰਨਲ।